ਮਰਡਰ ਦਾ ਇਨਸੀਡੈਂਟ ਹੋਇਆ ਸੀ ਤਾਂ ਕਿ ਓਬਰਾਏ ਜੀ ਦਾ ਮੈਂ ਉਸ ਦੇ ਸਿਲਸਿਲੇ 'ਚ ਪਹਿਲੇ ਜਲੰਧਰ ਆ ਕੇ ਜਲੰਧਰ ਕਮਿਸ਼ਨਰੇਟ ਦੇ ਆਫੀਸਰਸ ਨਾਲ ਰਿਵਿਊ ਮੀਟਿੰਗ ਕੀਤੀ ਜਿਹੜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਹੋਈ ਹੈ ਉਸ ਨੂੰ ਰਿਵਿਊ ਕੀਤਾ ਗਿਆ ਉਸ ਤੋਂ ਬਾਅਦ ਸਪੌਟ ਇਨਸਪੈਕਸ਼ਨ ਕੀਤੀ ਗਈ ਹੈ ਤੇ ਇਸ ਕੇਸ ਦੀ ਇਨਵੈਸਟੀਗੇਸ਼ਨ ਪ੍ਰੋਫੈਸ਼ਨਲ ਤੇ ਸਾਇੰਟੀਫਿਕ ਤਰੀਕੇ ਨਾਲ ਕੀਤੀ ਜਾ ਰਹੀ ਹੈ ਸੀਸੀਟੀਵੀ ਫੁਟੇਜ ਜਿਹੜੀ ਫਾਰਵਰਡ ਮੂਵਮੈਂਟ ਤੇ ਬੈਕਵਰਡ ਮੂਵਮੈਂਟ ਜਿਹੜੀ ਉਸ ਨੂੰ ਟਰੈਕ ਕੀਤਾ ਜਾ ਰਿਹਾ ਹੈ ਟੈਕਨੀਕਲ ਤਰੀਕੇ ਨਾਲ ਜਿੱਥੇ ਵੀ ਮੋਬਾਈਲ ਫੋਨ ਦਾ ਵਰਤੋਂ ਹੋਈ ਸੀ ਉਸ ਉਥੋਂ ਟਾਵਰ ਡੰਮਸ ਉਠਾ ਕੇ ਟੈਕਨੀਕਲੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਜਿਹੜੀ ਵੀ ਥਿਉਰੀਜ਼ ਆਫ ਕਰਾਇਮ ਜਿਹੜੀ ਸਾਹਮਣੇ ਆਈ ਹੈ ਸਾਰਿਆਂ ਨੂੰ ਐਕਸਪਲੋਰ ਕੀਤਾ ਜਾ ਰਿਹਾ ਤੇ ਇਸ ਕੇਸ ਦੇ ਵਿੱਚ ਸੀਐਮ ਸਾਹਿਬ ਨੇ ਆਪ ਅਪਡੇਟ ਲਈ ਹੈ ਕਿ ਤੇ ਪੰਜਾਬ ਸਰਕਾਰ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਿਡ ਹੈਗੀ ਇਸ ਕੇਸ ਨੂੰ ਛੇਤੀ ਤੋਂ ਛੇਤੀ ਅਸੀਂ ਟ੍ਰੇਸ ਕਰਾਂਗੇ ਜਿਹੜੇ ਇਸ ਦੇ ਪਰਪੈਕਟਰੇਟਰਸ ਹੈਗੇ ਉਹਨਾਂ ਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਐਸ ਪਰ ਲਾਅ ਦਿਵਾਈ ਜਾਊਗੀ ਸਰ ਇਹ ਕਤਲ ਦੇ ਜਿੰਮੇਵਾਰੀ ਕੌਣ ਆ ਕੌਣੀ ਵਾਲੇ ਜਿਹੜਾ ਹੈ ਸਰ ਇਸ ਕਤਲ ਦੇ ਜਿੰਮੇਵਾਰੀ ਕੌਣ ਆ ਕੌਣੀ ਵਾਲੇ ਜਿੰਮੇਵਾਰੀ ਨਹੀਂ ਗਈ ਉਹਨਾਂ ਨੇ ਪੋਸਟ ਵੀ ਪਾਈ ਹੈ ਕਿਵੇਂ ਦੇਖਦੇ ਅਸੀਂ ਇਸ ਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਨਗੇ ਜਿਵੇਂ ਮੈਂ ਪਹਿਲੇ ਵੀ ਕਿਹਾ ਜੇ ਕਿਸੇ ਨੇ ਵੀ ਪੋਸਟ ਪਾਈ ਹੈ ਉਸ ਨੂੰ ਇਨਵੈਸਟੀਗੇਟ ਕਰਾਂਗੇ ਉਹਦੇ ਆਈਪੀ ਨੰਬਰਸ ਟਰੈਕ ਕਰਕੇ ਉਹ ਕਿੰਨ ਬੰਦਿਆਂ ਨਾਲ ਇਨ ਟੱਚ ਸੀਗੇ ਤੇ ਉਸ ਨੂੰ ਜਿਹੜੇ ਬੰਦੇ ਨੇ ਵੀ ਇਹ ਕੰਮ ਕੀਤਾ ਹੈ ਉਹਨਾਂ ਦੇ ਖਿਲਾਫ ਐਗਜ਼ੈਂਪਟਰੀ ਉਹਨਾਂ ਨੂੰ ਪਰਿਸ਼ਮਣ ਦਿੱਤਾ ਜਾਵੇ। ਕਿਉਂਕਿ ਜਿਹੜੇ ਹੂਡਨ ਪੋਲੀਟਿਸ਼ੀਅਨ ਨੀਜੀ ਰஞ்சிਸ਼ ਵੀ ਜਿਹੜੀ ਹੈ ਕਿ ਉਹ ਨਿਕਲ ਕੇ ਸਾਹਮਣੇ ਆਈ ਹੈ। ਯਸ ਇਹ ਵੀ ਇੱਕ ਥਿਉਰੀ ਆਫ ਕਰਾਈਮ ਹੈ ਮੋਟਿਵ ਜਿਹੜਾ ਹੈਗਾ ਇਹ ਦੱਸਿਆ ਜਾ ਰਿਹਾ ਹੈ ਤੇ ਇਸ ਮੋਟਿਵ ਨੂੰ ਵੀ ਜਿਹੜਾ ਪੁਲਿਸ ਇਸ ਨੂੰ ਇਨਵੈਸਟੀਗੇਟ ਇਸ ਐਂਗਲ ਤੋਂ ਕਰ ਰਹੀ ਹੈ ਸਰ ਪੰਜਾਬ ਦੇ ਵਿੱਚ ਕਾਲਜ ਦੀ ਪ੍ਰਧਾਨਗੀਆਂ ਜਿਹੜੀਆਂ ਇਹ ਖਤਮ ਕਿਉਂ ਨਹੀਂ ਹੋ ਪਾਰੀਆਂ ਸਟੂਡੈਂਟ ਜਿਹੜਾ ਜਿਹੜੇ ਆਪਸ ਵਿੱਚ ਸੰਘਰਸ਼ ਹੋ ਰਿਹਾ ਪਹਿਲਾਂ ਵੀ ਹੋਇਆ ਇੱਕ ਇਸ ਪਾਸੇ ਠਾਨਗੋਟ ਰੋਡ ਤੇ ਇਹ ਦੂਸਰਾ ਜਿਹੜਾ ਹੋ ਗਿਆ ਕਾਂਡ ਹੋ ਗਿਆ ਮਤਲਬ ਗੈਂਗਸਰਿੰਗ ਦੀ ਡੋਰੀ ਫੈਲਿਆ ਜਾ ਰਿਹਾ ਹੈ ਦੇਖੋ ਜੀ ਇਸ ਹਜੇ ਤੱਕ ਕੋਈ ਇਸ ਦੇ ਵਿੱਚ ਕੋਈ ਆਰਗੇਨਾਈਜ਼ਡ ਕ੍ਰਾਈਮ ਐਂਗਲ ਨਹੀਂ ਆਇਆ ਹੈ ਪਰ ਇਸ ਦੇ ਵਿੱਚ ਕ੍ਰਿਮੀਨਲਸ ਦੀ ਇਨਵੋਲਵਮੈਂਟ ਆਈ ਹੈਗੀ ਅਸੀਂ ਇਸ ਨੂੰ ਪੂਰੀ ਡੀਪਲੀ ਇਸ ਨੂੰ ਇਨਵੈਸਟੀਗੇਟ ਕਰਾਂਗੇ ਪੰਜਾਬ ਦੇ ਵਿੱਚ ਜਲੰਧਰ ਦੇ ਵਿੱਚ ਅਸੀਂ ਕ੍ਰਾਈਮ ਟੋਲਰੇਟ ਨਹੀਂ ਕਰਾਂਗੇ ਜਿਨ੍ਹਾਂ ਨੇ ਇਹ ਕ੍ਰਾਈਮ ਕੀਤਾ ਹੈਗਾ ਉਹਨਾਂ ਨੂੰ ਤੁਸੀਂ ਬਹੁਤ ਛੇਤੀ ਦੇਖੋਗੇ ਅਸੀਂ ਉਹਨਾਂ ਨੂੰ ਫੜ ਕੇ ਜਿਹੜਾ ਉਹਨਾਂ ਨੂੰ ਕਾਨੂੰਨ ਦੇ ਸਾਹਮਣੇ ਪੇਸ਼ ਸਰ ਸ਼ੂਟਰ ਆਇਡੈਂਟੀਫਾਈ ਹੋਏ ਹੈ ਜੀ ਸ਼ੂਟਰ ਸ਼ੂਟਰ ਦੇਖੋ ਜੀ ਇਨਵੈਸਟੀਗੇਸ਼ਨ ਦੀ ਮੈਂ ਡਿਟੇਲਸ ਨਹੀਂ ਦੱਸਣਾ ਚਾਹਾਂਗਾ ਤੇ ਕਾਫੀ ਕਈ ਲੀਡਸ ਮਿਲੀਆਂ ਇਨਵੈਸਟੀਗੇਸ਼ਨ ਚ ਅਸੀਂ ਬਹੁਤ ਛੇਤੀ ਤੁਹਾਨੂੰ ਕਾਮਯਾਬੀ ਉਸ ਜਾਣੀ ਚਾਹੀਦੀ ਹੈ ਕਿ ਲੱਖੀਓ ਬਰਾਏ ਵੱਲੋਂ ਕੋਈ ਥ੍ਰੈਟ ਪਰਸੈਪਸ਼ਨ ਜਾਂ ਕੋਈ ਵੈਪਨ ਦੀ ਜਾਂ ਉਹਦੀ ਸਕਿਉਰਿਟੀ ਵਾਸਤੇ ਉਹਨੇ ਪਹਿਲਾਂ ਅਪਰੋ ਇਸੇ ਤਰੀਕੇ ਨਾਲ ਇਹ ਅਸੀਂ ਸਾਰੇ ਐਂਗਲਸ ਅਸੀਂ ਇਸ ਨੂੰ ਦੇ ਐਗਜ਼ਾਮਿਨ ਕਰ ਲਾਂਗੇ ਅਸੀਂ ਦੇਖੋ ਜਿਵੇਂ ਮੈਂ ਕਿਹਾ ਕਿ ਅਸੀਂ ਇਸ ਦੀ ਪੂਰੀ ਤਹ ਤੱਕ ਪਹੁੰਚਾਂਗੇ ਜਿਹੜਾ ਵੀ ਇਸ ਕ੍ਰਾਈਮ ਦੇ ਵਿੱਚ ਇਨਵੋਲਡ ਹੈ ਉਸ ਨੂੰ ਸਪੇਅਰ ਨਹੀਂ ਕੀਤਾ ਜਾਏਗਾ ਛੱਡਿਆ ਨਹੀਂ ਜਾਊਗਾ ਦੇਖੋ ਜੀ ਵੈਪਨ ਵੈਪਨ ਜਿਵੇਂ ਮੈਂ ਪਹਿਲੇ ਵੀ ਦੱਸਿਆ ਸੀਗਾ ਆਪਸਿੰਦੂਰ ਤੋਂ ਬਾਅਦ ਤਕਰੀਬਨ 400% ਜਿਹੜੀ ਇਨਕਰੀਜ਼ ਹੋਈ ਹੈ ਇਲੀਗਲ ਵੈਪਨ ਜਿਹੜੇ ਪਾਕਿਸਤਾਨ ਤੋਂ ਆ ਰਹੇ ਮੋਸਟਲੀ ਗਲੌਕ ਪਿਸਟਲਸ ਦਰਰਾ ਮੇਡ ਪਾਕ ਮੇਡ ਵੈਪਨਸ ਜਿਹੜੇ ਇਹ ਕਾਫੀ ਅਸੀਂ ਡਰੋਨਸ ਦੇ ਥਰੂ ਇਹ ਕਨਸਾਈਨਮੈਂਟਸ ਆ ਰਹੀਆਂ ਤੇ ਅਸੀਂ ਗੇਅਰਡ ਅਪ ਹੈਗੇ ਜਿਹੜੇ ਆਰਗੇਨਾਈਜ਼ਡ ਕ੍ਰਾਈਮਨਲ ਗੈਂਗਸ ਹੈਗੇ ਉਹਨਾਂ ਦਾ ਨਿਕਸਸ ਹੈਗਾ ਪਾਕਿਸਤਾਨ ਦੇ ਵਿੱਚ ਬੈਠੇ ਪਾਕਿਸਤਾਨ ਇੰਟੈਲੀਜੈਂਸ ਆਫੀਸਰਸ ਨਾਲ ਆਈਐਸਆਈ ਨਾਲ ਸੋ ਆ ਅਸੀਂ ਇਸ ਨੂੰ ਬਿਲਕੁਲ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਇਸ ਕੇਸ ਨੂੰ ਸੋਲਵ ਕਰਾਂਗੇ ਸਰ ਵੈਪਨ ਕਿਡਾ ਯੂ ਹੈ ਜਪਨ ਹਾਲੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਇਸ ਨੂੰ ਅਸੀਂ ਤੁਹਾਨੂੰ ਅਪਰਾਇਜ਼ ਕਰਾ ਦਾਂਗੇ ਸਰ ਜਿਹੜਾ ਜੋਗਾ ਖੋਲੜੀ ਵਾਲਾ ਉਹਨੇ ਕਿਹਾ ਕਿ ਕਾਲਜ ਦੀ ਪ੍ਰਧਾਨ ਪੰਜਾਬ ਦੇ ਵਿੱਚ ਕਾਲਜ ਦੀਆਂ ਪ੍ਰਧਾਨਕੀਆਂ ਖਤਮ ਕਿਉਂ ਨਹੀਂ ਹੋ ਰਹੀਆਂ ਇਹ ਤੁਸੀਂ ਮੁੱਦਾ ਅੱਛਾ ਉਠਾਇਆ ਹੈ ਇਸ ਨੂੰ ਕਿਉਂਕਿ ਇਹ ਐਜੂਕੇਸ਼ਨ ਡਿਪਾਰਟਮੈਂਟ ਨਾਲ ਸੰਬੰਧਿਤ ਹੈਗੀ ਤੇ ਇਸ ਦੇ ਜਿਹੜੇ ਲਾਅ ਐਂਡ ਆਰਡਰ ਇਮਪਲੀਕੇਸ਼ਨਸ ਹੁੰਦੇ ਆ ਉਹ ਅਸੀਂ ਇਹਨੂੰ ਪੂਰਾ ਸਟੱਡੀ ਕਰਾਂਗੇ ਤਾਂ ਕਿ ਇਸ ਤਰ੍ਹਾਂ ਦਾ ਸਿਸਟਮ ਬਣੇ ਕਿ ਇੱਕ ਹੋਰ ਵੀ ਚਾਹੀਦਾ ਇਸ ਰਵੀਪਾਲਾ ਚੋਰੀਆ ਦੇ ਕੇਸ ਤੋਂ ਬਾਅਦ ਇਸ ਕੇਸ ਦੇ ਵਿੱਚ तमाम ਕਈ ਕੇਸਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਗਲੋਰੀਫਾਈ ਕਰਕੇ ਪੋਸਟ ਪੈਂਦੇ ਆ ਉਹਦੇ ਪਿੱਛੇ ਪੁਲਿਸ ਇਨਵੈਸਟੀਗੇਸ਼ਨ ਕਿੱਦਾਂ ਕਰਦੀ ਵੀ ਕਿਉਂਕਿ ਸਾਈਬਰ ਸੈੱਲ ਵੀ ਬਹੁਤ ਐਕਟਿਵਲੀ ਕੰਮ ਕਰਦਾ ਪਿਆ ਵਾ ਦੇਖੋ ਜੀ ਤੁਹਾਡੀ ਗੱਲ ਬਿਲਕੁਲ ਠੀਕ ਹੈ ਸੋਸ਼ਲ ਮੀਡੀਆ ਨੂੰ ਗਲੋਰੀਫਿਕੇਸ਼ਨ ਲਈ ਯੂਜ਼ ਕੀਤਾ ਜਾਂਦਾ ਹੈ ਸੋਸ਼ਲ ਮੀਡੀਆ ਨੂੰ ਰਿਕਰੂਟਮੈਂਟ ਲਈ ਯੂਜ਼ ਕੀਤਾ ਜਾਂਦਾ ਹੈ ਅਸੀਂ ਪਿਛਲੇ ਸਾਲ ਤਕਰੀਬਨ ਜਿਹੜਾ ਸੈਕਸ਼ਨ 79 ਬੀ ਆਈਟੀ ਐਕਟ ਹੈਗਾ ਜਿਸ ਦੇ ਵਿੱਚ ਨੋਟਿਸ ਦੇ ਕੇ ਸਟੇਟ ਪੁਲਿਸ ਕੋਲ ਅਥਾਰਟੀ ਹੈਗੀ ਅਸੀਂ 12000 ਯੂਆਰਐਮਸ ਲਈ ਅਸੀਂ ਸੋਸ਼ਲ ਮੀਡੀਆ ਪਲੈਟਫਾਰਮਸ ਨੂੰ ਨੋਟਿਸਸ ਦਿੱਤੇ ਉਸ ਦੇ ਵਿੱਚ ਤਕਰੀਬਨ 8000 ਯੂਆਰਐਲਸ ਅਸੀਂ ਰਿਮੂਵ ਕਰਾਈਆਂ ਜਿਹੜੀ ਸੈਕਸ਼ਨ 69 ਦੇ ਵਿੱਚ ਜਿਹੜੀ ਸੈਂਟਰਲ ਗਵਰਨਮੈਂਟ ਕੋਲ ਪਾਵਰ ਹੈਗੀ 2000 ਤੋਂ ਵੱਧ ਯੂਆਰਐਲਸ ਰਿਮੂਵ ਕੀਤੀਆਂ ਮੈਂ ਲੋਕਾਂ ਨੂੰ ਅਪੀਲ ਵੀ ਕਰਾਂਗਾ ਕਿ ਇਹ ਜਿਹੜੇ ਲੋਕ ਬਾਹਰ ਬੈਠੇ ਆ ਜਾਂ ਜਿਹੜੇ ਕਰਾਈਮ ਤੋਂ ਪ੍ਰੋਫਿਟ ਕਰਦੇ ਆ ਇਹ ਤੁਹਾਨੂੰ ਜਿਹੜਾ ਯੂਥ ਨੂੰ ਵਰਗਲਾ ਰਹੇ ਹੈਗੇ ਸੋ ਮੈਂ ਪੰਜਾਬ ਦੇ ਯੂਥ ਨੂੰ ਅਪੀਲ ਕਰੂੰਗਾ ਕਰਾਇਮ ਦੇ ਪ੍ਰਤੀ ਤੁਸੀਂ ਨਾ ਜਾਓ ਤੁਸੀਂ ਜਿਹੜਾ ਹੈਗਾ ਇਹ ਕਰਾਇਮ ਡਸ ਨਾਟ ਪੇ ਸਰ ਸਰ ਗਾਉਂ ਵਾਲੇ ਪੋਸਟ ਲਿਖਿਆ ਹੈ ਭਾਈ ਹੀ ਵਾਸ ਡਰੱਗਸ ਮਤਲਬ ਹੀ ਵਾਸ ਇਨਵੋਲਡ ਵਿਦ ਮੀ ਆ ਹੈ ਸ਼ੋ ਮਨੀ ਐਵੀਡੈਂਸ ਜੈਟ ਜਿਹੜਾ ਮਰਨ ਵਾਲਾ ਉਹ ਡਰੱਗਸ ਮਤਲਬ ਅਸੀਂ ਉਹ ਦੇਖੋ ਜੀ ਅਸੀਂ ਕੀਤੀ ਹੈ ਜਿਹੜਾ ਸਾਰਿਆਂ ਦਾ ਦੇਖੋ ਸਾਰਿਆਂ ਦਾ ਕ੍ਰਿਮੀਨਲ ਰਿਕਾਰਡ ਸਾਡੇ ਕੋਲ ਹੈਗਾ ਕਿਸ ਦੀ ਕਿੰਨੇ FBI ਨਾਲ ਚ ਇਨਵੋਲਵਮੈਂਟ ਹੈ ਅਸੀਂ ਉਸ ਦੇ ਵਿੱਚ ਜਿਹੜੇ ਜਿਹੜੇ ਬੰਦੇ ਹੈਗੇ ਸਾਰਿਆਂ ਨੂੰ ਅਸੀਂ ਐਗਜ਼ਾਮਿਨ ਕਰ ਰਹੇ ਹਾਂ ਕਿ ਇਹ ਨੇ ਜਿਹਨ੍ਹੇ ਰਣਜੀਤ ਕਾਲੀ ਕਤਲ ਕੀਤਾ ਹੁਣ ਤੱਕ ਇਹਨਾਂ ਨੇ ਲੱਭਿਆ ਉਹਦੇ ਉੱਤੇ ਬਲੇਮ ਕੀਤਾ ਜਿਹਦਾ ਮਰਡਰ ਹੋਇਆ ਉਹ ਤਾਂ ਪਰਚਾ ਦਰਜ ਹੋ ਗਿਆ ਬਈ ਇਹ ਨਸ਼ਾ ਵੇਚਦਾ ਸੀ ਐਨਡੀਪੀਐਸ ਦਾ ਸੀਗਾ ਕਿ ਉਸ ਕੇਸ ਨਾਲ ਨਾਲ ਲੱਕੀ ਉਬਰੋਏ ਦੀ ਜਿਹੜੀ ਵੀਡੀਓ ਵੀ ਉਹਨੇ ਸ਼ੇਅਰ ਕੀਤੀ ਜਿਸ ਤੋਂ ਇਹ ਲੈ ਰਿਹਾ ਇਟ ਇਜ਼ ਐਨ ਅਨਫੋਰਚੂਨੇਟ ਇਨਸੀਡੈਂਟ ਕਿਸੇ ਨੂੰ ਕਿਸੇ ਦੀ ਜਾਨ ਲੈਣ ਦਾ ਰਾਈਟ ਨਹੀਂ ਹੈ ਅਸੀਂ ਜਿਸ ਬੰਦੇ ਨੇ ਕ੍ਰਾਈਮ ਕੀਤਾ ਹੈਗਾ ਅਸੀਂ ਉਸ ਨੂੰ ਜਸਟਿਸ ਤੱਕ ਲੈ ਕੇ ਜਾਵਾਂਗੇ